ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਜੀ ਸਾਰੇ? ਠੀਕ ਠਾਕ ਹੋ? ਵਧੀਆ। ਤੇ ਅੱਜ ਜਿਹੜੀ ਮੈਂ ਵੀਡੀਓ ਬਣਾਉਣ ਜਾ ਰਿਹਾ, ਬੜੇ ਧਿਆਨ ਨਾਲ ਸੁਣ ਲੈਣ ਉਹ ਲੋਕ ਜਿਹੜੇ ਮੰਨ ਲਓ ਗਲਤ ਸਮਾਨ ਬਣਾਉਂਦੇ ਆ ਸਮਾਣੇ ਸ਼ਹਿਰ ਦੇ ਵਿੱਚ। ਜਿਹੜੇ ਵਧੀਆ ਸਮਾਨ ਬਣਾਉਂਦੇ ਆ, ਉਹਨਾਂ ਦਾ ਧੰਨਵਾਦ, ਉਹ ਸਹੀ ਰਹਿਣ ਆਪਦਾ, ਚੰਗੀ ਗੱਲ ਆ। ਤਾਂ ਜਿਹੜੇ ਗਲਤ ਸਮਾਨ ਬਣਾਉਂਦੇ ਆ, ਚਾਹੇ ਉਹ ਰੇਹੜੀਆਂ ਵਾਲੇ ਹੋਣ ਚਾਹੇ ਦੁਕਾਨਾਂ ਵਾਲੇ ਹੋਣ, ਬਹੁਤ ਜ਼ਿਆਦਾ ਕੁਝ ਬਰਦਾਸ਼ਤ ਹੁਣ ਤੱਕ ਕਰ ਲਿਆ। ਬਹੁਤ ਸਾਡੇ ਵੀਰ ਭੈਣ ਭਰਾਵਾਂ ਨੂੰ ਪਤਾ ਵੀ ਹੈ ਕਿੱਥੇ ਕਿਹੜੀ ਚੀਜ਼ ਗਲਤ ਵਿਕ ਰਹੀ ਆ ਤੇ ਕੌਣ ਬਣਾ ਰਿਹਾ। ਉੱਥੇ ਮੁੱਠੀ ਬੰਦ ਕਰਕੇ ਆ ਜਾਣਾ ਬਹੁਤ ਜ਼ਿਆਦਾ ਸ਼ਰਮਨਾਕ ਦੀ ਗੱਲ ਹੈ। ਲੋਕਾਂ ਦੀ ਸਿਹਤ ਨਾਲ ਜਿਹੜੇ ਲੋਕ ਖਿਲਵਾੜ ਕਰ ਰਹੇ ਨੇ, ਉਹਨਾਂ ਨੂੰ ਨੰਗੇ ਕਰਨ ਦਾ ਸਾਡਾ ਫਰਜ਼ ਬਣਦਾ। ਇਸ ਕਰਕੇ ਤਾਂ ਹੀ ਤੁਹਾਡਾ ਫਾਇਦਾ ਵੀ ਤੁਸੀਂ ਸੱਚ ਬੋਲਦੇ ਹੋ। ਇਸ ਕਰਕੇ ਯਾਦ ਰੱਖਿਓ, ਜਿੱਥੇ ਵੀ ਤੁਸੀਂ ਜਾਂਦੇ ਹੋ ਉੱਥੇ ਤੁਸੀਂ ਖਾਣ ਪੀਣ ਦਾ ਸਮਾਨ ਨਹੀਂ ਖਾਣਾ ਤੇ ਕਿਸੇ ਤੋਂ ਇਸ ਤਰ੍ਹਾਂ ਦੇ ਲੋਕਾਂ ਤੋਂ ਪੈਸਾ ਨਹੀਂ ਲੈਣਾ, ਨਹੀਂ ਤੁਹਾਡੀ ਜਿਹੜੀ ਹੈ ਜ਼ਮੀਰ ਮਰ ਜਾਵੇਗੀ, ਤੁਸੀਂ ਕਿਸੇ ਦੇ ਅੱਗੇ ਬੋਲ ਨਹੀਂ ਸਕਦੇ। ਸੋ ਸਮਾਣੇ ਸ਼ਹਿਰ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਦੁਕਾਨਾਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਗੰਦਾ ਸਮਾਨ ਹੈ, ਮੱਖੀਆਂ ਮਰੀਆਂ ਪਈਆਂ ਨੇ ਤੇ ਕੀੜੇ ਚੱਲਦੇ ਨੇ। ਤੇ ਪਰ ਇਹਦੇ ਵਿੱਚ ਗੱਲ ਇਸ ਤਰ੍ਹਾਂ, ਮੈਂ ਇੱਥੇ ਪ੍ਰਸ਼ਾਸਨ ਨੂੰ ਦੋਸ਼ ਤਾਂ ਕਰਕੇ ਨਹੀਂ ਦਿੰਦਾ ਕਿਉਂਕਿ ਸਾਡੇ ਵਰਗੇ ਲੋਕ ਜਿਹੜੇ ਮੰਨ ਲਓ ਪਤਾ ਲੱਗਣ ਤੋਂ ਬਾਅਦ ਪ੍ਰਸ਼ਾਸਨ ਨੂੰ ਦੱਸਦੇ ਨਹੀਂ ਹੈਗੇ, ਆਪ ਉੱਥੋਂ ਮੂੰਹ ਬੰਦ ਕਰਕੇ ਆ ਜਾਂਦੇ ਨੇ। ਸੋ ਮੇਰੀ ਇਸ ਵੀਡੀਓ ਰਾਹੀਂ ਇੱਕ ਬਹੁਤ ਵੱਡੀ ਚੇਤਾਵਨੀ ਸਮਝ ਲਓ ਜਾਂ ਇੱਕ ਤੁਸੀਂ ਇਹ ਮੇਰਾ ਮੈਸੇਜ ਸਮਝ ਲਓ, ਤੇ ਮੈਂ ਨਾ ਤਾਂ ਵਿਕਣਾ, ਤਾਂ ਨਾ ਮੈਂ ਕੋਈ ਪੈਸਾ ਲੈਣਾ, ਨਾ ਤੁਹਾਡਾ ਕੋਈ ਡੱਬਾ, ਨਾ ਬਰਫੀ ਦਾ ਪੀਸ ਕਿਸ ਤੋਂ ਲੈ ਕੇ ਖਾਣਾ ਵੀ ਮੈਂ ਆਪਦਾ ਮੂੰਹ ਬੰਦ ਕਰ ਲਾਂ, ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੋਵੇ ਤੇ ਮੈਂ ਦੇਖਦਾ ਰਹਾਂ। ਤਾਂ ਕਰਕੇ ਮੇਰੀ ਬੇਨਤੀ ਆ, ਜਿਹੜੀ ਜਿਹਤੋਂ ਕਾਰਵਾਈ ਹੋਊਗੀ ਉਹ ਬੰਦਾ ਕਰਵਾ ਸਕਦਾ, ਉਹਨੂੰ ਖੁੱਲੀਆਂ ਛੁੱਟੀਆਂ ਨੇ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਰਾਹ ਤੁਸੀਂ ਚੱਲੇਗੇ ਹੋ ਲੜਾਈ ਵਾਲੇ ਪਾਸੇ ਜਾਂ ਮੰਨ ਲਓ ਪ੍ਰਸ਼ਾਸਨ ਵਾਲੇ ਪਾਸੇ, ਮੈਂ ਉਧਰ ਨੂੰ ਹੋਣ ਨੂੰ ਤਿਆਰ ਆ, ਮੈਨੂੰ ਕਿਸੇ ਦਾ ਕੋਈ ਡਰ ਭੈ ਨਹੀਂ ਹੈਗਾ। ਜਦੋਂ ਤੱਕ ਜ਼ਿੰਦਗੀ 'ਚ ਰਹਿਣਾ, ਇੱਕ ਲਾਲਚ ਇੱਕ ਡਰ ਮੈਂ ਆਪਦੇ ਵਿੱਚ ਨਹੀਂ ਲੈ ਕੇ ਆਉਣਾ। ਸੋ ਮੇਰੀ ਬੇਨਤੀ ਆ, ਮੇਰੀਆਂ ਹੋਰ ਮਜਬੂਰੀਆਂ ਬਹੁਤ ਹੋ ਸਕਦੀਆਂ ਨੇ, ਠੀਕ ਆ, ਪੈਸੇ ਦਾ ਦੇਣ ਲੈਣਾ ਜਿਹੜਾ ਬੰਦੇ ਦੇ ਹਰੇਕ ਦੇ ਸਿਰ ਕੋਈ ਨਾ ਕੋਈ ਕਰਜ਼ਾ ਜਾਂ ਪੈਸੇ ਦਾ ਲੈਣ ਦੇਣ ਹੁੰਦਾ, ਪਰ ਇਸ ਤਰ੍ਹਾਂ ਨਹੀਂ ਹੋਊਗਾ ਵੀ ਮੈਂ ਤੁਹਾਡੇ ਕਹਿਣ ਤੇ ਵਿਕ ਜਾਂ ਜਾਂ ਮੰਨ ਲਓ ਉੱਥੇ ਪੈਸੇ ਲੈ ਕੇ ਮੰਨ ਲਓ ਵੀ ਜਿਹੜੀ ਚੀਜ਼ ਦੇਖੀ ਉਹਨੂੰ ਅਣਦੇਖਾ ਕਰਦਾ। ਸਾ ਖਾਸ ਕਰਕੇ ਸਮਾਣੇ ਸ਼ਹਿਰ ਵਾਲੇ ਗੱਲ ਕੰਨ ਖੋਲ ਕੇ ਸੁਣ ਲੈਣ, ਜਿਹੜੀ ਦੁਕਾਨ ਤੇ ਖਰਾਬ ਸਮਾਨ ਵਿਕ ਰਿਹਾ ਜਾਂ ਬਣਾ ਰਹੇ ਨੇ ਤੇ ਮੈਂ ਉਹ ਬਰਦਾਸ਼ਤ ਨਹੀਂ ਕਰਾਂਗਾ ਤੇ ਕਿਸੇ ਵੀ ਹਾਲਤ 'ਚ ਨਹੀਂ ਕਰਾਂਗਾ। ਸਭ ਤੋਂ ਪਹਿਲਾਂ ਕਾਨੂੰਨੀ ਕਾਰਵਾਈ ਨੂੰ ਮੁੱਖ ਰੱਖਦੇ ਹੋਏ ਮੈਂ ਪ੍ਰਸ਼ਾਸਨ ਦੀ ਨਜ਼ਰ ਵਿੱਚ ਉਹ ਲੈ ਕੇ ਆਵਾਂਗਾ ਦੁਕਾਨ ਵੀ ਇੱਥੇ ਆ ਕੁਝ ਹੋ ਰਿਹਾ। ਜੇ ਪ੍ਰਸ਼ਾਸਨ ਨਹੀਂ ਕਰੂਗਾ, ਜਿਹੜੇ ਅਫਸਰ ਕੋਲੇ ਮੈਂ ਜਾਵਾਂਗਾ ਫਿਰ ਮੈਂ ਉਸ ਪ੍ਰਸ਼ਾਸਨ ਦੀ ਵੀ ਵੀਡੀਓ ਪਾਵਾਂਗਾ ਵੀ ਮੈਂ ਇਹ ਬੰਦੇ ਨੂੰ ਦੱਸਿਆ ਸੀ ਪਰ ਇਹਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਮੇਰੀ ਬੇਨਤੀ ਆ, ਮੈਂ ਬਹੁਤ ਜ਼ਿਆਦਾ ਇਹ ਗੱਲ ਤਹਿ ਤੱਕ ਜਾ ਕੇ ਇਹ ਮੈਂ ਵੀਡੀਓ ਤਾਂ ਕਰਕੇ ਬਣਾਉਣੀ ਪੈ ਰਹੀ ਆ ਮੈਨੂੰ ਵੀ ਸਮਾਣੇ ਦੇ ਵਿੱਚ ਬਹੁਤ ਜ਼ਿਆਦਾ ਇਸ ਤਰ੍ਹਾਂ ਦੀਆਂ ਦੁਕਾਨਾਂ ਨੇ ਜਿੱਥੇ ਲੋਕਾਂ ਨੂੰ ਗੰਦ ਪਰੋਸਿਆ ਜਾ ਰਿਹਾ ਤੇ ਸਾਡੇ ਵਰਗੇ ਲੋਕ ਜਿਨ੍ਹਾਂ ਨੂੰ ਪਤਾ ਉਹ ਬੋਲਦੇ ਕਿਉਂ ਨਹੀਂ ਹੈਗੇ। ਇਸ ਕਰਕੇ ਬੇਨਤੀ ਇੱਕ ਹੋਰ ਆ, ਕੋਈ ਵੀ ਮੈਨੂੰ ਮੇਰਾ ਆਪਦਾ ਨਾ ਸਮਝੇ, ਨਾ ਮੈਂ ਕਿਸੇ ਨੂੰ ਆਪਦਾ ਸਮਝਾਂ। ਜਦੋਂ ਮੈਂ ਕੋਈ ਸਟੈਂਡ ਲੈ ਲਿਆ, ਉੱਥੇ ਗੱਲ ਕਰ ਲਈ ਮੈਂ ਵੀ ਮੈਂ ਇਹ ਬੰਦੇ ਦੇ ਗਲਤ ਉੱਥੇ ਦੇਖਿਆ ਵੀਡੀਓ ਵਿੱਚ ਇਹ ਗੰਦ ਖਵਾ ਰਿਹਾ, ਮੈਨੂੰ ਕੋਈ ਵੀ ਬੰਦਾ ਇਸ ਤਰ੍ਹਾਂ ਨਾ ਕਹਿ ਦਿਓ ਕਿ ਵੀਡੀਓ ਡਿਲੀਟ ਕਰ ਦੇ। ਇਸ ਕਰਕੇ ਮੇਰੀ ਉਹਦੇ ਨਾਲ ਕੋਈ ਯਾਰੀ ਦੋਸਤੀ ਨਹੀਂ, ਚਾਹੇ ਮੇਰੇ ਨਾਲ ਕੋਈ ਖੜੇ ਚਾਹੇ ਨਾ ਖੜੇ। ਜੇ ਜਿਹਦੇ ਪੱਲੇ ਸੱਚ ਹੋਊਗਾ ਆਪਦੇ ਆਪੇ ਕਹੂਗਾ ਵੀ ਯਾਰ ਬੰਦਾ ਸਹੀ ਇਹ ਗੱਲ ਕਰ ਰਿਹਾ ਵੀ ਆਪਾਂ ਨੂੰ ਇੱਥੇ ਬੋਲਣਾ ਚਾਹੀਦਾ। ਪਰ ਮੈਂ ਕਿਸੇ ਦੇ ਟੁਕੜਿਆਂ ਤੇ ਪਲਣ ਵਾਲਾ ਨਹੀਂ ਹੈਗਾ ਤੇ ਨਾ ਮੈਨੂੰ ਕਿਸੇ ਦੀ ਹਮਦਰਦੀ ਦੀ ਲੋੜ ਆ। ਮੇਰੀ ਬਸ ਲਾਸਟ ਬੇਨਤੀ ਇਹੀ ਆ, ਸਮਾਣੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਦੁਕਾਨਾਂ ਤੇ ਵਧੀਆ ਸਮਾਨ ਖਾਣ ਪੀਣ ਨੂੰ ਮਿਲਦਾ, ਉੱਥੋਂ ਖਾਓ ਪੀਓ। ਪਰ ਜਿਹੜੀਆਂ ਦੁਕਾਨਾਂ ਤੇ ਖਰਾਬ ਮਿਲ ਰਿਹਾ ਉਹ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਹੋਊਗਾ ਵੀ ਉਹਨੂੰ ਅਣਦੇਖਾ ਕੀਤਾ ਜਾਊਗਾ। ਇੱਕ ਦੋ ਦੁਕਾਨਾਂ ਤੇ ਇੱਕ ਦਿਨ ਪਕੌੜੇ ਲਏ, ਪਕੌੜਿਆਂ ਦੇ ਵਿੱਚੋਂ ਆਲੂ ਵਾਲਾ ਸਿਲਕਾ ਸਣੇ ਪਕੌੜਿਆਂ ਦੇ ਵਿੱਚ ਪਾ ਰੱਖਿਆ। ਜਦੋਂ ਮੈਂ ਉਹਨਾਂ ਨੂੰ ਗੱਲ ਕਹੀ, ਮੈਂ ਕਿਹਾ ਯਾਰ ਇਹਦਾ ਸਿਲਕਾ ਨਹੀਂ ਤਾਰਿਆ, ਅੱਗੋਂ ਪਤਾ ਜਵਾਬ ਕੀ ਸੀ ਉਹਦਾ? ਉਹ ਕਹਿੰਦਾ ਇਹਦੇ ਨਾਲ ਆਇਰਨ ਜ਼ਿਆਦਾ ਬਣਦਾ, ਕਹਿੰਦਾ ਤਾਕਤ ਜ਼ਿਆਦਾ ਹੁੰਦੀ ਆ। ਤੁਸੀਂ ਦੇਖੋ ਲੋਕ ਕਿਹੇ ਕਿਸ ਤਰ੍ਹਾਂ ਦਾ ਡਰਾਮਾ ਕਰਦੇ ਆ, ਕਿਸ ਕਿਸ ਦੀਆਂ ਉਦਾਹਰਨਾਂ ਦਿੰਦੇ ਆ। ਤਾਂ ਕਰਕੇ ਯਾਦ ਰੱਖੋ, ਕਿਸੇ ਦੇ ਵੀ ਚੀਜ਼ ਦੇ ਵਿੱਚੋਂ ਕੋਈ ਗਲਤ ਸਮਾਨ ਨਿਕਲਿਆ ਆ, ਚਾਹੇ ਬਰਫੀ ਹੈ, ਚਾਹੇ ਮੰਨ ਲਓ ਕੁਲਚਾ, ਚਾਹੇ ਮੰਨ ਲਓ ਸਮੋਸਾ, ਚਾਹੇ ਮੰਨ ਲਓ ਗੁਲਾਬ ਜਾਮਣਾ, ਕਿਸੇ ਵੀ ਤਰ੍ਹਾਂ ਦਾ ਸਮਾਨ ਕੋਈ ਖਵਾ ਰਿਹਾ ਉੱਥੇ ਤੁਹਾਨੂੰ, ਉਹਦੇ ਵਿੱਚੋਂ ਕੋਈ ਵੀ ਚੀਜ਼ ਨਿਕਲਦੀ ਆ, ਜਿਹੜਾ ਮੈਂ ਸਕਰੀਨ ਤੇ ਨੰਬਰ ਮੇਰਾ ਚੱਲ ਰਿਹਾ ਇਹ ਤੇ ਮੈਨੂੰ ਤੁਸੀਂ ਦੱਸੋ, ਤੁਹਾਡਾ ਨਾਮ ਗੁਪਤ ਰਹੂਗਾ, ਬਸ ਮੈਨੂੰ ਸਬੂਤ ਚਾਹੀਦਾ। ਖੜਨਾ ਮੈਂ ਆਪ ਆ, ਮੈਂ ਲਾਵਾਂਗਾ ਸਟੈਂਡ। ਮੈਂ ਬਹੁਤ ਜ਼ਿਆਦਾ ਬਥੇਰੇ ਲੋਕਾਂ ਨੂੰ ਮੈਂ ਕਿਹਾ, ਯਾਰ ਅਗਲਾ ਕਹਿੰਦਾ ਛੱਡੋ ਪਰਾਂ ਜੀ ਕੋਈ ਗੱਲ ਨਹੀਂ, ਉਹ ਛੱਡੋ ਪਰਾਂ ਪਤਾ ਕੌਣ ਕਹਿੰਦੇ ਆ ਵੀ ਚਲੋ ਰਹਿਣ ਦਿਓ ਕੀ ਫਾਇਦਾ। ਯਾਰ ਉਹ ਲੋਕਾਂ ਨੂੰ ਗੰਦ ਖਵਾ ਰਹੇ ਨੇ, ਆਪਾਂ ਉਹਨਾਂ ਨੂੰ ਇੰਨਾ ਵੀ ਨਹੀਂ ਆਪਾਂ ਕਹਿ ਸਕਦੇ, ਆਪਾਂ ਇੰਨਾ ਵੀ ਜ਼ਮੀਰ ਮਰ ਗਈ ਸਾਡੀ, ਅਸੀਂ ਬੋਲ ਨਹੀਂ ਸਕਦੇ। ਇਸ ਕਰਕੇ ਬੇਨਤੀ ਆ, ਮੈਂ ਅੱਠ ਦਸ ਸਾਲ ਪਹਿਲਾਂ ਵੀ ਇਹ ਮੁੱਦਾ ਚੁੱਕਿਆ ਸੀ, ਉਦੋਂ ਮੈਂ ਬੜੇ ਪੇਪਰ ਉੱਪਰ ਵੰਡੇ ਦੇ ਸ਼ਹਿਰ ਸਮਾਣੇ ਦੇ ਵਿੱਚ, ਜਿਨ੍ਹਾਂ ਨੂੰ ਉਹ ਮੁੱਦਾ ਯਾਦ ਆ ਮੇਰਾ ਉਹ ਯਾਦ ਰੱਖ ਲੈਣ, ਚਿਹਰੇ ਨੂੰ ਪਹਿਚਾਣ ਲੈਣ। ਮੈਂ ਦੁਬਾਰੇ ਹੁਣ ਐਂਟਰੀ ਕਰ ਚੁੱਕਿਆ, ਮੈਂ ਹੁਣ ਗਲਤ ਨਹੀਂ ਹੋਣ ਦੇਵਾਂਗਾ ਔਰ ਪ੍ਰਸ਼ਾਸਨ ਦੀ ਨੌਲੇਜ 'ਚ ਲਿਆਉਣ ਤੋਂ ਬਾਅਦ ਮੈਂ ਕੰਮ ਨਹੀਂ ਕਰਾਂਗਾ, ਪਹਿਲਾਂ ਕਾਨੂੰਨ ਨਾਲ ਚੱਲਾਂਗਾ। ਜੇ ਮੰਨ ਲਓ ਪ੍ਰਸ਼ਾਸਨ ਨਹੀਂ ਕਰਦਾ ਫਿਰ ਮੈਂ ਦੱਸਾਂਗਾ ਵੀ ਅਫਸਰ ਨੂੰ ਦੱਸੀ ਸੀ ਗੱਲ, ਮੇਰੇ ਕੋਲ ਸਬੂਤ ਆ, ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਅੱਜ ਤੱਕ ਮੈਂ ਜਿਹੜੀ ਇਹ ਬੇਨਤੀ ਕੀਤੀ ਇਹਨੂੰ ਪ੍ਰਵਾਨ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।